ਕਿੱਥੇ ਜਾਵਾਂ?
ਇਹਨਾਂ ਦੀ ਜੀ ਕੇਸ ਦੀ ਇਨਕੁਆਇਰੀ ਹੋਈ ਹੈ ਜੀ ਇਹਦੀ ਵਾਇਲੈਂਸ ਦੀ?
ਸਰ, ਚੱਲ ਰਹੀ ਹੈ ਜੀ।
ਚੱਲ ਰਹੀ ਹੈ?
ਹਾਂਜੀ ਸਰ।
ਕਦੋਂ ਦੋਗੇ ਇਹਦੀ ਕੇਸ ਦੀ ਪੂਰੀ ਮੈਨੂੰ?
ਕੱਲ ਨੂੰ ਸਰ ਇਹਨਾਂ ਨੂੰ ਦੁਬਾਰਾ ਬੁਲਾਇਆ।
ਮੈਂ ਤਿੰਨ ਵਾਰੀ ਪੁਲਿਸ
ਬੁਲਾਇਆ? ਠੀਕ ਹੈ, ਇੱਕ ਕੰਮ ਕਰੋ, ਇੱਕ ਕੰਮ ਕਰੋ, ਇਹਨਾਂ ਦੀ ਜਾ ਕੇ ਆਪਣੇ ਬਿਆਨ ਦਰਜ ਕਰਾਓ। ਇਸ ਵਾਇਲੈਂਸ ਦੇ ਉੱਤੇ ਅਗਰ ਕੁਝ ਵੀ ਹੋਇਆ ਹੈ ਇਦਾਂ ਦਾ, ਮੈਂ ਪੂਰੀ ਕਾਰਵਾਈ ਕਰੂੰਗੀ।
ਤਿੰਨੋਂ ਤਿੰਨੋਂ ਭੈਣਾਂ ਮੇਰਾ ਘਰ ਨਹੀਂ ਵਸਣ ਦੇ ਰਹੀਆਂ।
ਹਾਂ,
ਮੇਨ ਉਹਨਾਂ ਨੇ ਮੈਨੂੰ ਅਠਾਰਾਂ ਤਰੀਕ ਤਿੰਨੋਂ ਰਾਤੀ ਆ ਕੇ ਇਹਨਾਂ ਨੇ ਮਾਰਿਆ ਮੈਨੂੰ, ਇਹਨਾਂ ਨੇ ਵੀ ਮੈਨੂੰ ਮਾਰਿਆ। ਮੇਰੇ ਕੋਲ ਸਾਰੀ ਰਿਕਾਰਡਿੰਗਾਂ ਪਈਆਂ, ਇਹਨਾਂ ਨੂੰ ਪੁੱਛੋ।
ਤੁਹਾਡੀ ਬੇਟੀ ਵੀ ਆਈ ਸੀ ਪਿਛਲੀ ਵਾਰੀ ਔਰ ਤੁਸੀਂ ਬੇਟੀ, ਮੇਰੀ ਗੱਲ ਸੁਣੋ, ਇਹਨਾਂ ਦੇ ਫਰੈਂਡਸ ਨੂੰ ਆਪਣੀ ਬੇਟੀ ਦੇ ਸਾਹਮਣੇ ਤੁਸੀਂ ਇੰਨਾ ਗਲਤ ਬੋਲ ਰਹੇ ਹੋ।
ਦੋ ਤਿੰਨ ਹਾਂਜੀ, ਆਹ ਦੇਖੋ, ਦੋ ਤਿੰਨ ਵਾਰੀ।
ਨਹੀਂ ਮੈਮ, ਬਿਲਕੁਲ ਵੀ ਨਹੀਂ ਬੋਲਿਆ ਮੈਮ।
मेरी फ्रेंड के सामने भी इन्होंने बोला है।
ਤੁਸੀਂ ਵੀਡੀਓ ਦੇਖ ਲਓ, ਤੁਸੀਂ ਵੀਡੀਓ ਦੇਖ ਲਓ।
ਇਹ ਸ਼ਰਮ ਕਰਨੀ ਚਾਹੀਦੀ ਹੈ, ਕਿੱਡੀ ਵੱਡੀ ਬੇਟੀ ਹੈ ਤੁਹਾਡੀ।
ਮੈਮ, ਮੇਰੀ ਬੇਟੀ, ਮੈਮ ਤੁਸੀਂ, ਮੈਂ ਆਪਣੀ ਬੇਟੀ ਤੋਂ ਸੁਣਾ ਦੇਣਾ, ਮੇਰੀ ਬੇਟੀ ਕੀ ਮੈਨੂੰ ਬੋਲਦੀ ਪਈ ਹੈ। ਮੈਮ, ਮੈਨੂੰ ਹਿਜੜਾ ਕਰਕੇ ਬੋਲਦੀ ਪਈ ਮੈਨੂੰ।
ਏਦਾਂ ਏਦਾਂ ਬੋਲੀ।
आप पूरी बात सुन लो, मैं कुछ नहीं बोलूंगी मम्मा, दो मिनट पूरी बात सुनना तुमको।
ਇਹਨਾਂ ਦੀ ਇਨਕੁਆਇਰੀ ਪੂਰੀ ਕਰਕੇ ਨਾ,
Sir.
ਅਸੀਂ
ਸਪੈਸ਼ਲੀ ਵਾਇਲੈਂਸ ਵਾਲੀ ਜਿਹੜੀ ਹੈ, ਉਹ ਸਾਰੀ ਮੈਨੂੰ ਰਿਪੋਰਟ ਦੋਗੇ, ਫਿਰ ਤੁਹਾਨੂੰ ਮੈਂ ਡੇਟ ਦਿੰਦੀ ਹਾਂ, ਫਿਰ ਦੋਨ ਕਰ ਦੋ।
Sir sir. Sir. Sir.
ਤਿੰਨ ਵਾਰੀ ਤਿੰਨ ਵਾਰੀ ਪੁਲਿਸ
ਔਰ ਅਗਰ ਇਹ ਵਾਇਲੈਂਸ ਦੀ ਪ੍ਰੂਫ ਹੁੰਦੀ ਹੈ, ਅਰੈਸਟ ਪਾਓ।
मैं आपको वीडियो दिखाऊं एक?
ਜੀ ਸਰ।
ਤਿੰਨ ਵਾਰੀ ਪੁਲਿਸ ਵਾਲਿਆਂ ਨੂੰ ਅਸੀਂ ਤਿੰਨ ਵਾਰੀ ਬੁਲਾ ਕੇ ਅਸੀਂ ਅੰਦਰ ਵੜੇ, ਸਾਨੂੰ ਬਾਹਰ ਕੱਢ ਦਿੰਦੇ। ਸਾਰੇ ਲੋਕਾਂ ਨੇ ਤਮਾਸ਼ੇ ਦੇਖੇ ਇਹਨਾਂ ਨੇ।
ਦੇਖੋ, ਮੇਰੀ ਗੱਲ ਸੁਣੋ ਮੈਮ,
ਆ ਮੇਰੀ ਬੇਟੀ ਨੇ ਹਿਜੜਾ ਪੰਥੀ ਨਾਲ ਕਿਹਾ।
ਤੁਸੀਂ ਦੇਖੋ,
मैं आपको कुछ दिखाना चाहती हूँ, can I show you that?
ਇਹ ਦੋ ਹਜ਼ਾਰ ਵੀਹ ਵਿੱਚ ਮੈਂ ਮਾਫੀ ਮੰਗ ਚੁੱਕੀ ਹਾਂ ਤੁਹਾਡੇ ਕੋਲੋਂ, ਫਿਰ ਤੁਸੀਂ ਉਹਨੂੰ ਗਾਲਾਂ ਕਿਉਂ ਕੱਢੀਆਂ ਜਦੋਂ ਪਤਾ ਸੀਗਾ ਬਲੈਕਮੇਲ?
ਚੀਜ਼ਾਂ ਬਰਦਾਸ਼ਤ ਨਹੀਂ ਕਰਦਾ ਮੈਮ। ਹੁਣ ਜਿਹੜਾ ਮੈਮ ਜਿਹੜਾ ਹੁਣ ਕੇਸ, ਮੈਮ ਹੁਣ ਜਿਹੜਾ ਕੇਸ ਆਇਆ, ਉਸੇ ਦਿਨ ਇਹਨਾਂ ਨੇ ਮੈਮ ਇਹਨਾਂ ਦਾ ਇੱਕ ਇੱਕ ਮੁੰਡਾ ਅਠਾਰਾਂ ਸਾਲ ਤੋਂ ਰਿਲੇਸ਼ਨ ਚੱਲ ਰਿਹਾ ਸੋਨੂ ਹੋਰਾ। ਮੈਮ, ਮੇਰੀ ਫਾਈਲ ਹੈਗੀ, ਉਹਦੇ ਚ ਮੈਂ ਚ- ਚਾਰ ਮੁੰਡਿਆਂ ਦਾ ਨਾਮ ਲਿਖਾਏ ਉਹਨੇ।
ਤੇ ਤੁਸੀਂ ਬੁਲਾ ਲਓ ਉਹਨਾਂ ਨੂੰ।
ਠੀਕ ਹੈ ਮੈਮ, ਮੈਂ ਇਹਨਾਂ ਨੂੰ ਮੈਂ ਕਿਹਾ ਬੁਲਾ ਲਓ ਮੈਮ, ਤੁਸੀਂ ਉਹਨਾਂ ਨੂੰ ਬੁਲਾ ਲਓ ਜੀ ਮੇਰੇ ਨਾਲ ਚੱਲ। ਮੈਮ, ਉਹਨਾਂ ਦੀ ਸਾਰੀ ਡਿਟੇਲ ਹੈਗੀ ਮੇਰੇ ਕੋਲ।
ਇਹ ਤੁਸੀਂ ਕਰਵਾਓ ਜੀ ਸਾਰੀ ਇਨਕੁਆਇਰੀ,
ਸਰ।
ਹਾਂਜੀ
ਜਿਹਨੂੰ ਬੁਲਾਉਣਾ, ਜਿਹਨੂੰ ਨਹੀਂ ਬੁਲਾਉਣਾ, ਸਾਰਾ ਐਵੀਡੈਂਸ ਲੈ ਕੇ ਫਿਰ ਮੇਰੇ ਕੋਲ ਆਉਣਾ।
ਸਰ। ਸਰ ਜੀ।
ਮੈਂ ਇੱਥੇ ਮੁੰਡਿਆਂ ਨੂੰ ਬੁਲਾ ਕੇ ਤੇ ਕੋਈ ਤਮਾਸ਼ਾ ਨਹੀਂ ਬਣਾਉਣੇ। ਤੁਸੀਂ ਤਾਂ ਆਪਣੀ ਜ਼ਿੰਦਗੀ ਦਾ ਤਮਾਸ਼ਾ ਬਣਾ ਚੁੱਕੇ ਹੋ, ਇੰਨੀ ਨੀਚਪਣਾ।
ਮੈਮ, ਕੋਈ ਘਰ ਵਾਲੇ ਚੀਜ਼ਾਂ ਬਰਦਾਸ਼ਤ ਨਹੀਂ ਕਰਦਾ ਮੈਮ। ਮੈਂ ਕਿੱਥੇ ਮੈਨੂੰ ਮੈਂ ਬਾਹਰ ਨਿਕਲਾਂ ਮੈਮ
ਬੇਟੇ, ਉਹ ਵੀ ਦਿਖਾ ਦੇ
ਇਹਨਾਂ ਦੀਆਂ ਭੈਣਾਂ
ਲੋਕ।
ਇਹਦਾ ਬਾਅਦ ਚ।
ਕ- ਕਦੇ ਮੈਨੂੰ ਧੰਦੇ ਵਾਲੀਆਂ ਬੁਲਾਉਂਦੀ, ਕਦੇ ਗਸਤੀਆਂ ਬੁਲਾਉਂਦੀ। ਬੋਲੋ, ਇਹਨਾਂ ਨੂੰ ਪੁੱਛੋ, ਪੁੱਛੋ ਤੁਸੀਂ
ਮੈਮ, ਕਿਸੇ ਨੇ ਨਹੀਂ ਬੁਲਾਇਆ ਮੈਮ, ਮੈਂ ਤਾਂ
ਇਹ ਇਹ ਵਾਇਲੈਂਸ ਦਾ ਪੂਰਾ ਮੈਨੂੰ ਚਾਹੀਦੀ ਹੈ।
ਇਹਨਾਂ ਨੂੰ।
ਬਿਲਕੁਲ ਸਰ।
ਮੈਮ ਕੋਈ ਨਹੀਂ ਇਹਨੂੰ ਬੋਲਦਾ ਮੈਮ, ਮੈਂ ਆਪਣੇ ਵੱਲੋਂ ਸਭ ਕਰ ਰਿਹਾ
ਵੀ ਸਰ, ਤੁਸੀਂ
मैं आपको
ਮੈਮ। ਮੇਰੇ ਤਾਂ ਮੇਰੇ ਮੂੰਹ ਤੇ ਸੁਣਾਓ, ਸੁਣਾਓ, ਸੁਣਾਓ।
ਗਸਤੀ, ਮੈਂ ਤੁਹਾਡਾ ਸੁਣਾਵਾਂ, ਤੁਹਾਡੀ ਰਿਕਾਰਡਿੰਗ ਸੁਣਾਵਾਂ, ਤੁਸੀਂ ਬੋਲ ਰਹੇ ਹੋ।
Keep quiet here.
चुप चुप यहाँ पे
ये सारी एविडेंस, हाँ, ये देखो, वो घसीट रहे हैं पैर के साथ, ये कर रहे हैं, वो कर रहे हैं, ये सारे एविडेंसेस आप
ਬਿਲਕੁਲ ਸਰ।
ਮੈਮ ਮੈਮ ਇਹਨਾਂ ਨੂੰ ਕਹੋ, ਮੈਮ ਇਹਨਾਂ ਨੂੰ ਕਹੋ ਇਸ ਤੋਂ
ਐਵੀਡੈਂਸ ਦੇ ਉੱਤੇ ਤੁਹਾਡੀ ਅਰੈਸਟ ਬਣਦੀ ਹੈ।
ਮੈਮ ਮੈਨੂੰ ਤੋਂ ਇਹਨੇ ਸਾਰੇ ਸਾਹਮਣੇ ਥੱਪੜ ਮਾਰਿਆ ਵੀ, ਵੀਡੀਓ ਮੇਰੇ ਕੋਲ ਹੈਗੀ ਮੈਮ।
ये देखो, मेरी फ्रेंड के सामने भी इन्होंने इतना से बोला।
ਮੈਮ, ਅਸੀਂ ਪੰਚਾਇਤ ਬਿਠਾਈ ਸੀਗੀ
मेरी फ्रेंड को कहते कि देखो पता है तेरी फ्रेंड की मम्मा के कितने बॉयफ्रेंड है, और फिर उसके सामने मेरे को कहते कि दोनों ਮਾਵਾਂ ਧੀਆਂ ਤਾਂ ਨੰਗੀਆਂ ਹੋਈਆਂ ਪਈਆਂ, ਟੱਕ ਜੋ
ਮੈਮ। ਹਾਈ
ਹਾਂਜੀ, ਇਹਨਾਂ ਨੇ ਏਦਾਂ ਹੀ ਕਿਹਾ।
संगति मम्मा। ये देखो, आपको नहीं यकीन, जब हमने वीडियो बनानी शुरू की ना, तब इन्होंने बोलने लगे कि मैंने ऐसे बोला, मैंने ऐसे बोला। और उसके बाद जब शरण ने बोल दिया कि हमारी फेयरवेल थी नेक्स्ट डे, तो वो ड्रेस बनवाने आई थी मम्मा से, तो उसने जब बोला कि "हम्म, हाँ आपने बोला तो अपने आप को
ਇਹ ਸਾਰਾ ਲੈਣਾ ਜੀ ਵਿੱਚ ਔਰ ਇਹ ਸਾਰਾ ਪ੍ਰੂਵ ਹੋ ਗਿਆ, ਇਹਦੀ ਅਰੈਸਟ ਇਮੀਡੀਏਟ ਪਾਉਣੀ ਹੈ,
ਸਰ। ਜੀ ਬਿਲਕੁਲ ਸਰ।
ਆ ਦੇਖੋ, ਇਹਨਾਂ ਨੇ ਜਦ ਬੋਲਿਆ, ਹਮ, ਦੋ ਮਿੰਟ ਮੰਮਾ, जब उसने हाँ बोला,
ਔਰ ਜੋ ਦੀਦੀਆਂ
ਕਿਉਂਕਿ ਮੇਰੇ ਕੋਲ ਤੇ ਐਵੀਡੈਂਸ ਆ ਗਏ ਨੇ,
ਸਰ
ਮੈਂ ਮੈਂ ਮੇਰੀ ਵੀ
ਇਹ ਸੇਮ ਹੀ ਤੁਹਾਡੇ ਕੋਲ ਜਾਣੇ ਨੇ।
ਜੀ ਸਰ,
ਵੀਡੀਓ ਦੇਖ ਲਓ ਮੈਮ, ਮੇਰੇ ਮੈਨੂੰ ਥੱਪੜ ਮਾਰਿਆ ਪੂਰੇ ਪ- ਪੂਰੀ ਪੰਚਾਇਤ ਵਿੱਚ ਮੈਨੂੰ ਥੱਪੜ
ਇਹ ਦਿਖਣਗੇ ਜੀ, ਇਹ ਸਭ ਦੇਖਣਗੇ।
ਔਨ ਮੈਰਿਟ ਭਾਜੀ ਜੋ ਵੀ ਹੋਊਗਾ ਨਾ ਉਹ
ਮਾਰਿਆ ਸੀ ਮੈਮ।
ਆ ਤੁਸੀਂ ਦੋ ਮਿੰਟ, ਇਹਨਾਂ ਨੇ ਜਦ ਬੋਲਿਆ, ਇਹ ਤੁਸੀਂ ਔਨ ਕਰ ਲਓ।
ਹੋਊਗਾ। ਸਰ, ਇਹ ਤੁਹਾਡੇ ਨਾਲ ਸੁਣੋ, ਸਰ ਡਿਊਟੀ ਲੱਗੀ ਹੋਈ ਸੀ, ਜ਼ੋਨ ਥ੍ਰੀ ਦੇ ਇੰਚਾਰਜ ਨੇ।
उसने हाँ बोला तब अपने चांटे मारने लग गए जान के।
ਮੈਂ ਮੈਂ ਆਪਣੇ ਆਪ ਨੂੰ ਕਿਉਂ ਮਾਰਿਆ ਸੀ? ਕੋਈ ਮੇਰੇ ਤੇ ਝੂਠੇ ਨਾਮ ਲਗਾਏ।
ਕੰਪਲੇਂਟ ਡਿਸਪੋਜ਼ ਹੋ ਚੁੱਕੀ,
वो भी झूठ बोल रही है पापा।
ਮੈਂ ਮੇਰੇ ਤੇ ਝੂਠੇ ਨਾਮ ਲਗਾਏ ਸੀ ਇਹਨਾਂ ਨੇ।
ਨਿਕਾਸੀ ਦਾ ਬਿਆਨ ਲੱਗਿਆ,
ਮੈਂ ਤਾਂ ਮੈਂ ਆਪਣੇ ਆਪ ਨੂੰ ਕਿਉਂ ਮਾਰੂੰਗਾ?
आप रुको दो मिनट, उसके सामने क्या किया ये देखना,
ਇਸ ਤੋਂ ਵੱਖਰਾ ਮੈਟਰ ਹੈ ਜੀ।
ਮੈਂ ਮੈਂ ਕਿਉਂ ਮਾਰੂੰਗਾ ਆਪਣੇ ਆਪ ਨੂੰ? ਮੇਰੇ ਤੇ ਝੂਠੇ ਨਾਮ ਲਗਾ ਰਹੇ ਨੇ।
आप ये देखो,
ਸਮਾਨ ਚੱਕ ਚੱਕ ਕੇ ਬਾਹਰ ਸੱਟ ਰਹੀ ਹੈ, ਸਾਡੇ ਸਾਡੇ ਸਾਡੇ
ਨਹੀਂ, ਪਾਰਟੀ ਨਹੀਂ ਆਈ ਸਰ।
ਕਿਉਂ?
ਕੱਪੜੇ ਸਾਰੇ ਬਾਹਰ
ਤੁਹਾਡਾ ਕੋਈ
ਮੈਂ ਮੈਂ ਕੁਛ ਨਹੀਂ ਸਕਿਆ।
ਸੱਟ ਰਹੇ,
ਤੁਹਾਡਾ ਤੁਹਾਡਾ ਕੋਈ ਡਿਵੋਰਸ ਨਹੀਂ ਹੋਇਆ, ਤੁਹਾਨੂੰ ਘਰੋਂ ਨਹੀਂ ਕੱਢ ਸਕਦਾ ਹੈ ਬਿਲਕੁਲ ਵੀ।
ਮੈਂ ਮੈਂ ਕੋਈ ਸਮਾਨ ਨਹੀਂ ਬਾਹਰ ਕੱਢਿਆ।
ਸਾਡੇ ਕੱਪੜੇ ਬਾ- ਦੇਖੋ, ਵਿਖਾਓ ਕਰਨ ਵੀਡੀਓ, ਉਹ ਵੀ ਦਿਖਾਓ।
ਮੈਮ, ਇਹ ਕੀ ਹੈ ਮੈਮ, ਉੱਪਰੋਂ ਸਮਾਨ ਥੱਲੇ ਇਹਨਾਂ ਨੇ ਸਿੱਟਿਆ, ਮੈਂ ਨਹੀਂ ਕੁਛ ਕੀਤਾ
ਨਹੀਂ,
ਇੱਕ
ਮੈਮ ਇਹਨਾਂ ਨੂੰ।
ਤੁਸੀਂ
ਗੱਲ ਯਾਦ ਰੱਖ ਲਓ ਤੁਸੀਂ, ਮੈਂ ਤੁਹਾਨੂੰ ਹੁਣ ਦੱਸ ਰਹੀ ਹਾਂ ਬਾਰ-ਬਾਰ।
मेरी फ्रेंड के सामने सारा सामान हम जो ऊपर से नीचे लेकर आए थे सब बाहर फेंक।
ਇਹ ਤਾਂ ਕੱਢੀ ਜਾ ਰਹੇ ਹੋ, ਸੁੱਟੀ ਜਾ ਰਹੇ ਹੋ ਤੁਸੀਂ ਕੱਢ ਕੱਢ ਕੇ।
ਮੈਮ ਮੈਮ ਆਹ ਦੇਖੋ, ਮੇਰੇ ਚਪੇੜ ਮਾਰੀ ਸਾਰੇ ਸਾਹਮਣੇ, ਆਹ ਦੇਖੋ।
ਤੁਸੀਂ ਇਹ ਇਹ ਸਾਰੇ
ਇਹ ਮੇਰੇ ਇਹ ਮੇਰੀ ਕੁੜੀ ਨੂੰ ਇਹਨਾਂ ਨੇ ਗਲਤ ਬੋਲਿਆ ਸਾਰਿਆਂ ਦੇ ਵਿੱਚ ਅੱਜ ਹੀ
ਮੈਡਮ, ਇਹ ਨਾ ਮੈਂ ਚਾਲੀ ਮਿੰਟ ਤੇ ਫਿਰ ਤੁਹਾਡੀ
ਮੈਮ
ਰਾਤੀ।
ਭੈਣ ਗਲਤ ਹੈ, ਰਾਤੀ ਇੱਕ ਵਜੇ ਪੰਤਾਲੀ ਮਿੰਟ ਤੇ ਬੁਲਾਇਆ, ਇਹ ਪੈਰਾਂ ਥੱਲੇ ਪਾਈ ਹੋਈ ਸੀ ਜਿੱਦਾਂ ਇਹਨੂੰ ਮਾਰਿਆ ਗਿਆ। ਉਸ ਤੋਂ ਬਾਅਦ ਜਦੋਂ ਮੈਂ ਗਿਆ, ਜਿੱਦਾਂ ਕਹਿ ਰਹੇ ਨੇ ਵੀ ਮੇਰੇ ਵੀਰੇ ਦੀ ਫੋਟੋ ਹੈ, ਉਸ ਟਾਈਮ ਇਹ ਕਹਿੰਦਾ ਵੀ ਤੂੰ ਗਸਤੀ ਹੈ ਤੂੰ, ਮੈਂ ਹੁਣ ਬੋਲਣ ਸ਼ਰਮ ਆਉਂਦੀ ਹੈ, ਫਲਾਣੇ ਥੱਲੇ ਪਈ, ਫਲਾਣੇ ਥੱਲੇ ਪਈ।
ਮੈਮ ਕੋਈ ਵਰਡ ਨਹੀਂ ਬੋਲਿਆ।
ਫਿਰ ਇਹਨੇ ਕਿਹਾ ਤੂੰ ਆਪਣਾ ਮੂੰਹ ਚੁੱਪ ਕਰ, ਇਦਾਂ ਕਰਕੇ ਇਹਨੇ ਕਿਹਾ ਤੇ ਉਹਨੂੰ ਥੱਪੜ ਬਣਾਇਆ ਜਾ ਰਿਹਾ।
ਇਹਦੀ ਭੈਣ ਇਹਦੇ ਛੋਟ।
ਹਾਂ, ਇੱਕ ਕੰਮ ਕਰੋ ਜੀ, ਇਹ ਸਾਰੇ ਐਵੀਡੈਂਸ ਚਾਹੇ ਇਹ ਦੇ ਰਹੇ ਨੇ, ਚਾਹੇ ਕੋਈ ਵੀ ਐਵੀਡੈਂਸ ਜਿਹੜੇ ਤੁਸੀਂ ਇਹ ਵੀ ਦੇ ਰਹੇ ਨੇ, ਸਾਰੇ ਕਰ ਦਿਓ, ਠੀਕ ਹੈ?
ਸਰ। ਜੀ ਸਰ। ਸਰ। ਸਰ।
ਔਰ ਡੋਮੈਸਟਿਕ ਵਾਇਲੈਂਸ ਜੋ ਵੀ ਪਾਣੀ ਹੈ ਤੇ ਪਾ ਕੇ ਸਾਰੀ ਧਾਰਾ ਲਗਾ ਕੇ ਔਰ ਉਹ ਤੁਸੀਂ ਮੈਨੂੰ ਪੇਸ਼ ਕਰੋ, ਉਸ ਤੋਂ ਬਾਅਦ ਅਰੈਸਟ ਪਾਓ।
ਠੀਕ ਸਰ। ਠੀਕ ਸਰ।
ਮੈਮ ਮੈਮ ਇੱਕ ਮੈਮ।
ਬਸ ਗੱਲ ਕਰੋ, ਸਾਈਨ ਕਰਾਓ ਜੀ।